ਛੋਟਾ ਜਿਹਾ ਕਤੂਰਾ ਲਿਆਂਦਾ, ਇੱਕ ਪਾਸੇ ਇਹ ਪਿਆ ਕਰੂ, ਇੱਕ ਪਾਸੇ ਮੈਂ ਪਿਆ ਕਰੂ। ਤੁਸੀਂ ਇਸੇ ਲਾ ਕੇ ਪੈ ਜਾਇਆ ਕਰੋ ਤੇ ਅਸੀਂ ਵਿਚਾਲੇ ਕਤੂਰੇ ਨੂੰ ਪਾਇਆ ਕਰਾਂਗੇ ਭਾਵੇਂ।
ਅੱਛਾ, ਹੋਰ ਕੋਈ ਸੇਵਾ ਪੁੱਛਿਆ?
ਹਾਂਜੀ। ਨਾ।
ਹੋਰ ਕੋਈ ਸੇਵਾ? ਕਿਆ? ਇਧਰ ਇਧਰ ਇਧਰ। ਤੂੰ ਨਹੀਂ ਚਾਹੁੰਦੀ ਤੂੰ ਸੱਤ ਜਨਮ ਮੇਰੇ ਘਰ ਵਾਲੀ ਬਣ ਕੇ ਆਵੇਂ?
ਸੱਚੀ ਯਾਰ। ਉਹ ਵੀ ਸੈਕਿੰਡ ਆਉਂਦਾ ਹੈ। ਲਵਾ ਲਓ।
ਸੋਨੂ ਕੁਮਾਰ ਨਿਗਮ ਪੜਦਾ ਵਾ।
ਸਾਡਾ ਜਸਪ੍ਰੀਤ ਅਨਮ।
ਉਹ ਕਹਿੰਦੇ ਆ ਨਾ, ਮੈਂ ਤੈਨੂੰ ਕਹਾਣੀ ਸੁਣਾਉਣਾ ਇੱਕ ਪਿਛਲੇ ਇੱਕ ਮਿੰਟ ਗਾ, ਤੈਨੂੰ ਮੇਰੀ ਸੌ।
ਨਹੀਂ ਮੈਂ ਮੈਂ
ਪਾਣੀ ਭਰ ਕੇ ਜਦੋਂ ਨੂੰ ਲੈ ਕੇ ਆਉਂਦੀ ਆ, ਉਦੋਂ ਨੂੰ ਉਹ ਵਿਚਾਰਾ ਫਿਰ ਸੌ ਜਾਂਦਾ ਕਿਉਂਕਿ ਥੱਕਿਆ ਹੋਇਆ ਹੁੰਦਾ। ਸ਼ਾਬਾਸ਼। ਮੈਂ ਕਹੀ ਜਾਂਦਾ ਨਾ, ਪਤਾ ਨਹੀਂ ਕੀ ਕਰੀ ਜਾਂਦੀ ਆ।
ਬੋਲ ਵੀ ਜਾਂਦੀ।
ਬੋਰ ਹੋਈ ਜਾਂਦੀ ਸੀ।
ਹਾਂ, ਕਹੋਗੇ ਚੱਲ ਆ ਮੇਰੀਆਂ ਲੱਤਾਂ ਨਾਲ।
ਤੂੰ ਆ ਕੀ ਕੀਤਾ ਵਾ?
ਬਾਅਦ ਚੋਂ ਝਾੜੂ ਲਾਉਂਗੀ।
ਸ਼ਕਲ ਇੱਧਰ ਕਰੀ, ਆਟਾ ਨਿਕਲਣਾ ਨਹੀਂ ਸਿਰ ਦੇ ਵਿੱਚੋਂ।
ਸਿਰ ਧੋ ਕੇ ਨਹਾਉਂਗੀ।
ਸੁੱਖ, ਇੱਧਰ ਆਈ, ਆ ਕੇ ਦੇਖ ਤਾਂ ਸਹੀ। ਉਹ ਉਹ ਸੌ ਗਈ ਆ। ਦੇਖੀ ਇਹਦੀ ਹਾਲਤ ਤੇ ਦੇਖੀ ਇੱਕ ਮਿੰਟ। ਮੈਂ ਵੀ ਪਾਣੀ ਪੀਣ ਹੀ ਆਇਆ ਸੀ, ਫਿਰ ਮੈਂ ਜਾ ਕੇ ਮੋਬਾਈਲ ਚੱਕ ਕੇ ਲੈ ਕੇ ਆਇਆ।
ਹਾਏ ਹਾਏ,
ਮੈਂ ਸਿਰਫ ਪਾਣੀ ਪੀਣ ਆਇਆ ਸੀ। ਮੈਂ ਕਿਹਾ ਇੱਧਰ ਆ, ਇੱਧਰ ਇੱਧਰ ਆ, ਇੱਧਰ ਇੱਧਰ ਇੱਧਰ
ਹੁਣ ਤੁਸੀਂ ਦੱਸੋ ਵੀ ਮੈਂ ਕੀ ਕਹਾਂ ਇਹਨਾਂ ਨੂੰ?
ਮੈਂ ਦੇਖਦਾ ਹਾਂ।
ਇੱਧਰ ਇੱਧਰ ਇੱਧਰ। ਮੈਂ ਇਕੱਲਾ ਪਾਣੀ ਪੀਣ ਆਇਆ ਸੀ, ਫਿਰ ਮੈਂ ਭੱਜ ਕੇ ਜਾ ਕੇ ਆਹ ਕੈਮਰਾ ਔਨ ਕੀਤਾ ਕਿ ਕਰੀ ਕੀ ਜਾਂਦੀ। ਮੈਂ ਵੀ ਕਹੀ ਜਾਂਦਾ ਇੱਧਰ ਖੜੇ ਖੜੇ ਖੜੇ, ਇੱਧਰ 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 ਇੱਧਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਤਾ ਤਾਂ ਲੱਗੇ ਨਾ। ਇੱਕ ਮਿੰਟ। ਵਾਹ ਵਾਹ ਵਾਹ, ਇਹਨੂੰ ਹੁਣ ਸਿਰ ਨਹਾਉਣਾ ਪੈਣਾ ਵਾ। ਇੱਕ ਮਿੰਟ ਰੁਕ, ਮੈਂ ਰੋ ਇੱਥੇ ਹੀ ਨਵਾਉਂ ਪੈਪ ਨਾਲ।
ਸਾਰਾ ਸਾਰਾ ਹੁਣ
ਵਾਹ, ਇੱਧਰ ਇੱਧਰ ਘੁੰਮੀ, ਇੱਧਰ ਘੁੰਮੀ, ਇੱਧਰ ਘੁੰਮੀ, ਹਾਂ ਇੱਧਰ ਘੁੰਮੀ, ਹਾਂ ਇੱਥੇ ਇੱਥੇ ਖੜਾ। ਉੱਧਰ ਹਨੇਰਾ ਆ ਰਿਹਾ ਸੀ। ਵਾਹ, ਇਹ ਤੂੰ ਕੀ ਕਰਿਆ ਵੈਸੇ? ਆਟਾ ਇਹ ਡਰਮੀ 'ਚ ਵੀ ਪਾਉਣਾ ਸੀ, ਇਹ ਕਿਹੜਾ ਤਰੀਕਾ ਵਾ ਡਰਮੀ 'ਚ ਪਾਉਣ ਦਾ ਆਟਾ?
ਫਿਰ ਕਿਵੇਂ ਪਾਈਦਾ ਵਾ?
ਕਿਵੇਂ ਪਾਈਦਾ ਵਾ? ਹੁਣ ਇੱਥੇ ਹੀ ਟੱਬ ਡਾਲਾ ਤੇ ਪੈਪ ਲਾ ਲਾ ਤੇ ਇੱਥੇ ਹੀ ਨਹਾ ਲਾ। ਤੂੰ ਤਾਂ ਗਾਹ ਹੀ ਪਾ ਸੁੱਟੀ ਆਈ।
ਕੋਈ ਹਾਲ ਨਹੀਂ, ਪੂਰਾ ਸੈਟਅਪ ਲਾਈ ਬੈਠੀਆਂ ਵਾਂ, ਦਿਖਾਉਣਾ ਤੁਹਾਨੂੰ। ਹਾਂ ਮੈਡਮ, ਨਿਬੜਿਆ ਨਹੀਂ ਇਹਦਾ ਕੰਮ? ਨਿਬੇੜੋ ਫਿਰ, ਟਾਈਮ ਬਹੁਤ ਹੋ ਗਿਆ।
ਮੁੰਡਾ ਲਾ ਪੂਰਾ
ਕੀ ਹੋ ਰਿਹਾ ਏ? ਕੀ ਹੋ ਰਿਹਾ ਸੀ? ਗਾਈ ਗਾਣਾ ਕਿਹੜਾ ਗਾਉਂਦੀ ਸੀ ਹਨਾ? ਪੜ੍ਹਾਈ ਵੱਲ ਨਹੀਂ ਇਹਨਾਂ ਧਿਆਨ ਹੈਗਾ, ਗਾਣੇ ਤਾਂ ਮਿੰਟਾਂ 'ਚ ਯਾਦ ਹੋ ਜਾਂਦੇ ਜਵਾਕਾਂ ਨੂੰ ਅੱਜ ਕੱਲ੍ਹ ਦਿਆਂ ਨੂੰ।
ਅਖੀਰ ਆਖਰੀ ਤੇ ਤਾਂ ਮੰਗੀ।
ਹਾਂ, ਮਜ਼ਾ ਆ ਰਿਹਾ?
ਪਾਪਾ ਜੀ, ਇਹ ਮੇਰੇ ਸਾਈਜ਼ ਦਾ ਵਾ।
ਹਵਾ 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 ਹਾਂ,
ਆ ਦੇ ਥੋੜਾ ਜਿਹਾ ਵੱਡਾ ਹੀ ਆ।
ਖੜੀ ਹੋ ਗਈ ਤੂੰ ਹਨਾ? ਗੰਜੂ, ਹਵਾ ਆ ਰਹੀ ਹੈ ਨਾ ਫੁੱਲ ਅੰਦਰ?
ਹਾਂਜੀ।
ਏਸੀ ਨਾਲੋਂ ਨਜ਼ਾਰਾ ਨਾ, ਸੱਚ ਦੱਸੀ।
ਬਹੁਤ ਮਜ਼ਾ ਆਉਂਦਾ।
ਕੀ ਬਾਤ ਹੈ, ਚਾਰ ਜਣੇ ਇਹਦੇ 'ਚ ਵਧੀਆ ਪੈਂਦੇ ਆ, ਚਾਰ ਜਣੇ। ਨਾ ਨਾ ਮੱਛਰ ਆਵੇ ਨਾ ਬਿੱਲੀ ਆਵੇ ਅੰਦਰ।
ਚਾਰਲੀ।
ਚਲੋ
ਜਦੋਂ ਜਦੋਂ ਆਪਾਂ ਛੋਟਾ ਜਿਹਾ ਕਤੂਰਾ ਲਿਆਂਦਾ ਔਰ ਲਿਆਂਦਾ।
ਮੈਂ ਵੀ ਆਵਾਂ। ਆਹਾ, ਕਿੰਨਾ ਨਜ਼ਾਰਾ ਆ ਰਿਹਾ, ਸੱਚ ਦੱਸੀ।
ਪਾਪਾ ਜੀ, ਪਾਪਾ ਜੀ, ਜੀ ਜਦੋਂ ਆਪਾਂ ਛੋਟਾ ਜਿਹਾ ਕਤੂਰਾ ਲਿਆਂਦਾ, ਇੱਕ ਪਾਸੇ ਇਹ ਪਿਆ ਕਰੂ, ਇੱਕ ਪਾਸੇ ਮੈਂ ਪਿਆ ਕਰੂ, ਤੁਸੀਂ ਇਸੇ ਲਾ ਕੇ ਪੈ ਜਾਇਆ ਕਰੋ ਤੇ ਅਸੀਂ ਵਿਚਾਲੇ ਕਤੂਰੇ ਨੂੰ ਪਾਇਆ ਕਰਾਂਗੇ, ਭਾਵੇਂ ਪੋਟੀ ਕਰੋ ਭਾਵੇਂ ਵਾਸ਼ਰੂਮ ਕਰੇ।
ਇੱਕ ਮਿੰਟ, ਉਹ ਫਲੈਸ਼ ਲਾਈਟ ਜਗਾਉਣਾ।
ਓਕੇ?
ਅੱਛਾ, ਹੋਰ ਕੋਈ ਸੇਵਾ
ਹਾਂਜੀ।
ਨਾ।
ਪੁੱਛਿਆ? ਹੋਰ ਕੋਈ ਸੇਵਾ? ਹੁਣ ਰੁਕ ਜੇ ਗਈ ਹਵਾ। ਹੁਣ ਪੈ ਕੇ ਤਾਂ ਦੇਖਾਂ, ਲੱਤਾਂ ਪੂਰੀਆਂ ਆਉਂਦੀਆਂ ਮੇਰੀਆਂ।
ਪਹਿਲਾਂ ਹੁੰਦੀ ਸੀ ਤੁਸੀਂ ਆ।
ਆ ਦੇ ਹੁਣ ਆਂਦੀ।
ਹਾਂ, ਦੇਖ ਲਾ, ਪੂਰਾ ਛੇ ਫੁੱਟ ਦਾ ਬੰਦਾ ਪੂਰਾ ਪੈ ਸਕਦਾ ਹਨਾ ਇਹਦੇ 'ਚ।
ਅਖੀਰੀ ਆਖਰੀ ਦੇ ਤਾਜ।
ਲਾਈਟਾਂ ਜਗਾ ਲਓ ਵਾਲੀਆਂ। ਸੁੱਖ ਓਏ, ਰੁਕ ਜਾ ਰੁਕ ਜਾ, ਬਾਰ ਬਾਰ ਜਿੱਪ ਨਾ ਖੋਲ, ਖਰਾਬ ਹੋ ਜੂ।
ਮੈਂ
ਸੁੱਖੀ, ਗੱਲ ਸੁਣ, ਲਾਈਟਸ ਜਗਾਈ, ਸਵਿੱਚ ਔਨ ਕਰਨੀ ਆ ਕੱਲੀ।
ਪੈ ਜਾ। ਥੋੜਾ ਜਿਹਾ ਉੱਧਰ ਨੂੰ ਹੋ ਜਾ। ਆ ਦੇ ਮੱਖੀ ਅੰਦਰ ਨੂੰ ਆਉਣ ਆਉਣਾ ਚਾਹੁੰਦੀ ਆ। ਪਾਪਾ ਜੀ, ਉਧਰ ਨੂੰ ਨਹੀਂ ਹੁੰਦੀ, ਤੁਸੀਂ ਉਧਰ ਨੂੰ ਹੋਈਓ।
ਵੇਟ।
ਓ ਵਾਹ!
ਆ ਹੁਣ ਬਸ, ਹੁਣ ਕਿੱਦਾਂ ਗੱਲਬਾਤ ਹੈਗੀ ਹੈ ਨਾ ਪੂਰੀ? ਹੁਣ ਤਾਂ ਭਲਾ ਵੱਡੀ ਲਾਈਟ। ਹਾਂ ਬਈ, ਬਣਾਉਣੀ ਪਿਕਨਿਕ ਤੂੰ ਸਾਡੇ ਨਾਲ? ਹਵਾ ਰੁਕ ਗਈ ਯਾਰ, ਮੈਂ ਬਾਹਰ ਆਇਆ ਤਾਂ। ਓ ਐਡਾ ਬੜਾ ਮੂੰਹ ਲੱਗਦਾ ਮੇਰਾ।
ਇੱਥੇ ਫਟਿਆ ਹੋਇਆ ਬਾਪੂ।
ਹੂੰ ਕਿੱਥੋਂ
ਉਹਦੇ
ਆ? ਮੈਂ ਤਾਈ ਉਹਦਾ ਕਿੰਨਾ ਹੱਥ ਲਾ ਜਾਲੀ, ਇਹ ਤਾਂ ਉਸੇ ਟਾਈਮ ਫਟ ਜਾਣੀ ਆ। ਮੱਛਰਾਂ ਨੂੰ ਤਾਂ ਮੌਕਾ ਚਾਹੀਦਾ ਅੰਦਰ ਆਉਣ ਦੀ। ਨਾ ਪੁੱਤ, ਇੱਕ ਦਿੱਤਾ ਉਹਨੇ ਮਹਿੰਗਾ ਇਹ, ਫਲਿੱਪਕਾਰਟ ਤੇ ਸਸਤਾ ਵਾ।
ਆ ਕਿੰਨਾ ਵਾ?
ਕਿੰਨੇ ਦਾ?
ਇਹ ਕਿੰਨੇ ਦਾ?
ਫਲਿੱਪਕਾਰਟ ਤੇ ਕਾਫੀ ਸਸਤਾ ਵਾ।
ਇਹ ਕਿੰਨੇ ਦਾ ਲਿਆਂਦਾ?
ਇਹ ਉਹਨੇ ਦਿੱਤਾ ਪੰਜ ਸੌ ਦਾ, ਫਲਿੱਪਕਾਰਟ ਤੇ ਸਾਢੇ ਤਿੰਨ ਸੌ ਰੁਪਏ ਦਾ,
ਸਾਢੇ
ਥ੍ਰੀ ਹੰਡਰਡ ਫਿਫਟੀ ਰੁਪੀਸ ਦਾ।
ਤੂੰ ਲੈ ਆਉਂਦੇ।
ਹੂੰ
ਹਜ਼ਾਰ ਲਾਏ ਆਉਂਦੇ, ਇੱਕ ਇੱਕ ਹਜ਼ਾਰ।
ਅੱਛਾ, ਠੀਕ ਆ। ਮੇਰੀ ਗੱਲ ਸੁਣ, ਦੋਸਤਾਂ ਦੋਸਤਾਂ ਦੇ ਮਗਰ ਨਹੀਂ ਲੱਗੀਦਾ ਹੁੰਦਾ। ਤੇਰੀ ਕਲਾਸ ਐਕਸਟੈਂਡ ਕਰਾਤੀ ਆ, ਠੀਕ ਆ? ਤੇ ਤੇਰੇ ਫਸਟ ਸੈਸ਼ਨ ਆਉਂਦੇ ਹੁੰਦੇ ਸੀ ਨਾ ਅੱਗੇ, ਫਸਟ ਰਾਊਂਡ ਆਉਂਦੇ ਹੁੰਦੇ ਸੀ ਨਾ, ਸੈਕਿੰਡ ਰਾਊਂਡ ਆਇਆ ਕਰਨਾ ਹੁਣ ਤੁਸੀਂ।
ਹਾਂਜੀ।
ਕਿਉਂ ਦਾ ਮਤਲਬ ਕੀ? ਕਿਉਂ ਦਾ ਕੀ ਆਨਸਰ ਦਵਾਂ ਤੈਨੂੰ?
ਫਸਟ ਹੁਣ ਫਸਟ ਕੀਤਾ ਹੋਇਆ ਜਾਂ ਤਾਂ ਫਿਰ ਨਵੇਂ ਸ਼
ਸੈਕਿੰਡ ਆਇਆ ਕਰਨਾ ਤੁਸੀਂ ਪੂਰੇ ਤਿੰਨ ਵਜੇ।
ਪਾਪਾ ਸੈਕਿੰਡ ਕਲਾਸ ਪੂਰੇ ਤਿੰਨ ਵਜੇ।
ਤੇ ਤੇਰੇ ਹੁਣ ਨਵੇਂ ਯਾਰ ਦੋਸਤ ਬਣਨਗੇ ਨਵੀਂ ਕਲਾਸ 'ਚ, ਉੱਥੇ ਤੂੰ ਮੈਂ ਲੈਟਰ ਆ ਦੇਖ ਲੈ, ਆ ਦੇਖ ਲੈ, ਇੱਧਰ ਗੱਲ ਸੁਣ ਲੈ, ਆ ਗਈ ਤੂੰ।
ਮੈਂ ਨਹੀਂ ਸੈਕਿੰਡ ਰਾਉਂਡ ਆਇਆ ਕਰਨਾ, ਆਪਣਾ ਫਸਟ ਹੁੰਦਾ ਜਾਂ ਫਿਰ ਪੇਰੈਂਟਸ ਰਾਉਂਡ।
ਮੈਂ ਇਹਨੂੰ ਕਹੀ ਜਾਂਦਾ ਤੇਰੀ ਤੀਜੀ ਕਲਾਸ ਅਸੀਂ ਕਰਾ ਜਾਂਦੀ ਆ ਅੱਜ, ਹੁਣ ਦੱਸਿਆ ਮੈਂ ਇਹਨੂੰ। ਤੇ ਉਹਨੂੰ ਮੈਂ ਕਹਤਾ ਤੇਰਾ ਸੈਕਿੰਡ ਆ, ਉਹ ਕਹਿੰਦੀ ਮੈਂ ਤੀਜੀ 'ਚ ਨਹੀਂ ਆਣਾ, ਉਹ ਕਹਿੰਦੀ ਮੈਂ ਸੈਕਿੰਡ ਰਾਊਂਡ ਰੂੰਡ ਨਹੀਂ ਆ ਕੇ ਆਇਆ ਕਰਨਾ। ਗੱਲ ਕਰ ਲੈ ਇਹਨਾਂ ਨਾਲ, ਕਰ ਨਹੀਂ ਮੇਰੇ ਸਾਹਮਣੇ ਕਰ, ਔਨ ਕੈਮਰਾ ਕਰ।
ਮੈਂ ਕਰ ਲੈਣੀ ਆਪੇ। ਇਹ ਤਾਂ ਸੈਕਿੰਡ ਰਾਊਂਡ ਹੀ ਆਇਆ ਕਰੂਗੇ, ਉਹ ਵੀ ਸੈਕਿੰਡ ਰਾਊਂਡ ਆਇਆ ਕਰੂਗੇ।
ਹੁਣ ਬੋਲ।
ਆਊਗੇ ਤੇ ਆਊਗੀ, ਗੱਲ ਖਤਮ। ਕੀ ਕਰਨਾ ਕੀ ਨਹੀਂ ਕਰਨਾ।
ਕਰਵਾ ਲਿਆ ਹੁੰਦਾ ਸਕੂਲੋਂ।
ਸਾਰਾ ਇੱਕ
ਉਹ ਬਾਅਦ ਚੋਂ ਉਹ ਬਾਅਦ ਚੋਂ ਗੱਲ ਕਰਨੀ।
ਨਹੀਂ ਨਹੀਂ ਇਹਦੀਆਂ ਆਪ ਹੀ ਨਵੇਂ ਫਰੈਂਡਸ ਬਣ ਜਾਣਗੇ ਤੇਰੇ। ਓਏ
ਲਵਾ ਲਿਆ ਤੂੰ।
ਮੇਰੀ ਗੱਲ ਸੁਣ, ਦੂਜੀ ਚ ਅਗਮ ਅਗਮ ਕੁਮਾਰ ਨਿਗਮ ਪੜਦਾ ਨਾ, ਤੀਜੀ ਚ ਸੋਨੂ ਕੁਮਾਰ ਨਿਗਮ ਪੜਦਾ ਵਾ। ਇਹ ਕੀ ਆ?
Lavleen
ਇਹ ਕੀ ਸੀਗਾ?
ਨਾ ਪੁੱਤ, ਖੜਾ ਹੋ, ਉਰੇ ਆ।
ਤੂੰ ਏਦਾਂ ਕਰ, ਰਹਿ ਗਈ ਤੇਰੀ ਆ ਜਿਹੜੀ ਅਗਮ ਉਗਮ ਜੀ ਦੋਸਤ ਹੈਗੀ ਆ, ਉਹਨੂੰ ਕਹਦੇ ਉਹ ਵੀ ਤੀਜੀ ਚ ਆ ਜਾਵੇ।
ਚੱਲ ਆ ਗਿਆ,
ਨਾ ਮੇਰੇ ਹੋਰ ਵੀ ਜਸਪ੍ਰੀਤ, ਅਨਮ, ਹੋਰ
ਉਹਨਾਂ ਸਾਰੀ ਟੋਲੇ ਨੂੰ ਕਹਿ ਤੇਰੇ ਮਗਰ ਮਗਰ ਆਜੂ ਤੀਜੀ ਚ।
ਕਿਉਂ? ਮੈਂ ਨਹੀਂ ਕਹਿਣਾ ਹੁਣ ਮੈਂ ਦੂਜੇ ਚ ਸਹੀ ਆ।
ਖੜਾ ਹੋ।
ਦੂਜੀ ਇਹਨਾਂ ਨੂੰ ਸਮਝਾ ਦੇ ਤੀਜੀ ਚ ਹੋ ਗਈ ਆ, ਐਡਮਿਸ਼ਨ ਵੀ ਕਰਾਇਆ ਸੀ, ਔਰ ਕੁਝ ਨਹੀਂ ਹੋ ਸਕਦਾ
ਮੰਮਾ, ਮੈਂ ਨਹੀਂ।
ਆਪਾਂ ਤਾਂ ਆ ਜਾ ਕਰਾਂਗੇ ਸੈਕਿੰਡ ਰਾਉਂਡ, ਕਿਉਂਕਿ ਟੀਨਾ ਮੈਡਮ ਆ ਹੁਣ ਆਪਣੀ ਇੰਚਾਰਜ, ਕੋਈ ਟੈਨਸ਼ਨ ਹੀ ਨਹੀਂ ਮੈਂ ਕਿਹਾ। ਉਹ ਵੇਖੀ ਆਇਆ ਪੂਰਾ ਮਜ਼ਾ ਕਰਵਾਇਆ ਕਰੂਗੀ ਸੈਕਿੰਡ ਰਾਉਂਡ।
ਉਹ ਲਾਸਟ ਰਾਊਂਡ ਇੰਜੋਏ ਕਰਦੇ ਹੁੰਦੇ ਆ।
ਵੀਰੇ। ਨਹੀਂ ਨਹੀਂ ਕਹਿ ਕੇ
ਡਰਾਇੰਗ, ਪਾਰਕਾਂ 'ਚ ਜਾਓ, ਗਰਾਊਂਡ 'ਚ ਜਾਓ, ਮਜ਼ਾ ਹੀ ਆਇਆ ਕਰੂਗਾ।
ਹਾਂ, ਉਹੀ ਹੈ ਨਾ ਪੁੱਤ, ਲਾਸਟ ਪੀਰੀਅਡ ਗੇਮਸ ਵਗੈਰਾ ਖਿਡਾਉਂਦੇ ਹੁੰਦੇ ਆ।
ਕੋਈ ਨਹੀਂ ਹੁੰਦਾ, ਬਸ ਇੰਨੀ ਖੁਸ਼ੀ ਆ ਮੈਨੂੰ ਗੱਲ ਦੀ ਤੁਸੀਂ ਪੰਜਵੀਂ ਕਲਾਸ 'ਚ ਸੈਕਿੰਡ ਰਾਉਂਡ ਨਹੀਂ ਕਰਵਾਇਆ, ਨਹੀਂ ਤਾਂ ਦੋ ਵਾਰੀ।
ਕੋਈ ਗੱਲ ਨੀ ਪੁੱਤ, ਦੋਸਤ ਤਾਂ ਆਉਂਦੇ ਜਾਂਦੇ ਰਹਿੰਦੇ ਹੁੰਦੇ ਆ। ਨਿ- ਨਿੱਕੇ ਹੁੰਦੇ ਆ ਕਲਾਸ, ਹਾਂ ਹਾਂ, ਨਿੱਕੇ ਹੁੰਦੇ ਆ।
ਅਨਮ ਕੁੜੀ ਨਵੀਂ ਆਈ ਇਹਨਾਂ ਦੀ ਕਲਾਸ 'ਚ, ਅਨਮ।
ਨਾਲੇ ਮੇਰੀ ਗੱਲ ਸੁਣ, ਹੈਗੀ ਤਾਂ ਤੇਰੇ ਸਕੂਲ 'ਚ ਹੀ ਹੈ ਨਾ ਉਹ।
ਨਹੀਂ, ਮੇਰਾ ਸਕੂਲ ਚ ਨਹੀਂ ਹੈਗੀ।
ਜਦੋਂ ਮੰਨ ਲਾ ਕਲਾ ਕਲਾਸਾਂ ਹੋਣ ਤੋਂ ਬਾਅਦ ਰਿਸੈਸ ਹੋਇਆ ਕਰੂ, ਉਦੋਂ ਤੂੰ ਉਹਨੂੰ ਮਿਲ ਲਿਆ ਕਰੀ।
ਨਹੀਂ, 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 ਮੈਂ ਦੂਜੀ ਚ ਜਾਇਆ ਕਰੂੰ। ਮੈਂ ਮੈਮ ਨੂੰ ਕਹਾਂ, ਮੈਮ ਜੀ ਹੁਣ ਐਡਮਿਸ਼ਨ ਬੰਦ।
ਅੱਛਾ, ਮੈਨੂੰ ਇਹ ਤਾਂ ਦੱਸੋ, ਫਸਟ ਡੇ ਕਿੱਦਾਂ ਰਿਹਾ ਪੁੱਤ?
ਬੜਾ ਵਧੀਆ
ਹੂੰ
ਥੱਕਿਆ ਪਿਆ ਮੈਂ।
ਹੂੰ
ਚਲੋ ਤਾਂ ਘੁੱਟ ਮੇਰੀਆਂ ਥੋੜੀ ਦੇਰ।
ਹੂੰ ਹੋਰ
ਸਵਰਗ ਪਾਉਣਾ ਚਾਹੁੰਦੀ ਹੈ ਜਾਂ ਨਹੀਂ ਪਾਉਣਾ ਚਾਹੁੰਦੀ?
ਸਵਰਗ ਭਗਤੀ ਨਾਲ ਮਿਲਣਾ।
ਜਿਹੜੀ ਘਰ ਵਾਲੀ ਨਾ ਉਹਦੇ ਲੱਤਾਂ ਬਾਵਾਂ, ਉਹ ਕਹਿੰਦੇ ਆ ਨਾ, ਮੈਂ ਤੈਨੂੰ ਕਹਾਣੀ ਸੁਣਾਉਣਾ ਇੱਕ ਪਿਛਲੇ, ਇੱਕ ਮਿੰਟ ਗਾ, ਤੈਨੂੰ ਮੇਰੀ ਸਹੁੰ, ਜੇ ਮੇਰੇ ਨਾਲ ਪਿਆਰ ਕਰ, ਸਹੁੰ ਦਿੱਤੀ ਹੁਣ ਤਾਂ ਤੈਨੂੰ ਮੈਂ।
ਨਹੀਂ ਮੈਂ ਮੈਂ ਸੁਣਨੀ। ਬਾਹਲੀ ਲੰਬੀ ਕਰਨਾ, ਇਸ ਟਾਈਮ ਦੁਖੀ ਹੁੰਦਾ, ਅਸੀਂ ਬੱਚੇ ਲੈ ਕੇ ਆਏ ਅੱਜ।
ਪਹਿਲੇ ਜਨਮਾਂ ਦੀਆਂ ਗੱਲ ਆ ਮੇਰੀ, ਯਾਨੀ ਕਿ ਪੜਦਾਦੀ ਦੀ ਪੜਦਾਦੀ ਦੀ ਪੜ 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 ਦਾਦੀ ਸੁਣਾਉਂਦੀ ਹੁੰਦੀ ਸੀਗੀ। ਇੱਕ ਘਰ ਵਾਲਾ ਥੱਕਿਆ ਹਾਰਾ, ਇੱਕ ਮਿੰਟ, ਨਿੱਕੀ ਜੀ ਸੁਣਾਉਣੀ, ਨਿੱਕੀ ਜੀ। ਉਹ ਵਿਚਾਰਾ ਘਰੇ ਆਇਆ, ਉਹਨੂੰ ਇੰਨਾ ਥੱਕਿਆ ਸੀ ਤੇ ਉਹਦੀ ਘਰ ਵਾਲੀ, ਚਲੋ ਉਹ ਕਹਿੰਦੀ ਕਿ ਪਤੀ ਪਰਮੇਸ਼ਵਰ ਆਪ ਸੋ ਜਾਈਏ, ਮੈਂ ਆਪਕੇ ਪਾਉਂ ਦਿਵਾ ਦੇਤੀ ਹੂੰ।
ਦਵਾ ਦਿੱਤੀ।
ਚੱਲ ਮੈਂ ਪੈਰ ਨੱਪ ਦਿੰਨੀ ਆ ਤੁਹਾਡੇ, ਲੱਤਾਂ ਨੱਪ ਦਿੰਨੀ ਆ।
ਹਾਂ ਹਾਂ
ਆਪਾਂ ਪੰਜਾਬੀ 'ਚ ਹੀ ਆ ਜਾਂਦੇ ਆ ਕਿਉਂਕਿ ਹਿੰਦੀ ਆਪਾਂ ਨੂੰ ਸ਼ੂਟ ਨਹੀਂ ਕਰਨੀ।
ਹੂੰ
ਉਹ ਘੁੱਟਦੀ ਘੁੱਟਦੀ ਉਹ ਚੱਲ ਉਹ ਵਿਚਾਰਾ ਸੌ ਜਾਂਦਾ।
ਹੂੰ
ਅਚਾਨਕ ਨਾ ਉਹ ਰਾਤ ਨੂੰ ਬਾਰਾਂ ਕੁ ਵਜੇ ਉੱਠਦਾ। ਜਦੋਂ ਉੱਠਦਾ ਤੇ ਉਹਨੂੰ ਪਿਆਸ ਲੱਗੀ ਹੁੰਦੀ ਆ ਪਾਣੀ ਦੀ।
ਹੂੰ ਹੂੰ
ਉਹ ਕਹਿੰਦਾ ਮੈਂ ਪਾਣੀ ਪੀਣਾ, ਜਿਵੇਂ ਪਾਸਾ ਲੈਂਦਾ ਲੈਂਦਾ ਬੰਦਾ ਉੱਠ ਖੜਦਾ ਵਾ, ਪਾਣੀ ਲਿਆ ਦੇ ਮੈਨੂੰ।
ਹੂੰ ਹਾਂ ਹੂੰ
ਉਹ ਵਿਚਾਰੀ ਪਾਣੀ ਲੈਣ ਚਲੇ ਜਾਂਦੀ ਆ ਘੜੇ ਦੇ ਵਿੱਚੋਂ, ਹਨਾ, ਜਾਂ ਖੂਹ ਚੋਂ, ਜਿੱਥੋਂ ਵੀ ਉਦੋਂ ਜਿਹੜੀ ਵੀ ਚੀਜ਼ ਅਵੇਲੇਬਲ ਹੋਊਗੀ।
ਹੂੰ ਹੂੰ
ਤੇ ਉਹ ਕੀ ਕਹਿੰਦੇ ਹੁੰਦੇ ਆ, ਪਾਣੀ ਭਰ ਕੇ ਜਦੋਂ ਉਹਨੂੰ ਲੈ ਕੇ ਆਉਂਦੀ ਆ, ਉਦੋਂ ਨੂੰ ਉਹ ਵਿਚਾਰਾ ਫਿਰ ਸੌ ਜਾਂਦਾ ਕਿਉਂਕਿ ਥੱਕਿਆ ਹੋਇਆ ਹੁੰਦਾ।
ਹੂੰ ਹੂੰ
ਤੇ ਉਸ ਤੋਂ ਬਾਅਦ ਤੜਕੇ ਤੜਕੇ ਕੁੱਕੜ ਬਾਂਗ ਦਿੰਦਾ, ਉਹ ਉੱਠਦਾ।
ਹੂੰ ਹੂੰ
ਜਦੋਂ ਉੱਠਦਾ ਤੇ ਉਹਦੀ ਘਰ ਵਾਲੀ ਉਵੇਂ ਹੀ ਪਾਣੀ ਗਲਾਸ 'ਚ ਪਾ ਕੇ ਉੱਦਾਂ ਹੀ ਖੜੀ ਹੋਈ ਹੁੰਦੀ ਆ। ਉਹ ਕਹਿੰਦਾ ਕਿ ਤੂੰ ਕਿਵੇਂ ਖੜੀ ਹੋਈ ਆ? ਉਹਨੂੰ ਯਾਦ ਹੀ ਨਹੀਂ ਰਹਿੰਦਾ ਮੈਂ ਰਾਤ ਪਾਣੀ ਮੰਗਿਆ ਸੀ।
ਹੂੰ
ਤਾਂ ਉਹ ਕਹਿੰਦੀ ਜੀ ਤੁਸੀਂ ਰਾਤ ਜਿਹੜਾ ਹੈਗਾ ਵਾ ਪਾਣੀ ਮੰਗਿਆ ਸੀਗਾ, ਜਦੋਂ ਨੂੰ ਮੈਂ ਪਾਣੀ ਭਰ ਕੇ ਆਈ ਤੁਸੀਂ ਫੇਰ ਸੌਂ ਗਏ। ਤੇ ਫਿਰ ਕਹਿੰਦਾ ਤੂੰ ਕਦੋਂ ਦੀ ਖੜੀ ਹੋਈ ਆ? ਉਹ ਕਹਿੰਦੀ ਮੈਂ ਰਾਤ ਦੇ ਬਾਰਾਂ ਵਜੇ ਦੀ ਖੜੀ ਹੋਈ ਆ।
ਹੂੰ
ਕਹਿੰਦਾ ਤੂੰ ਸਾਰੀ ਰਾਤ ਦੀ ਖੜੀ ਹੋਈ ਹੋਈ ਆ, ਸੁੱਤੀ ਹੋਈ ਨਹੀਂ ਗੀ?
ਹੂੰ
ਤਾਂ ਉਹਦਾ ਉੱਧਾਰ ਹੋ ਗਿਆ ਸੀਗਾ ਘਰ ਵਾਲੀ ਦਾ।
ਮਿਲ ਕੇ ਗਈ ਸੀ ਉਹ।
ਹਾਂ, ਤੇ ਇਸ ਕਰਕੇ ਇਹੋ ਜਿਹੀਆਂ ਬਣੀਦੀਆਂ ਹੁੰਦੀਆਂ ਵਾ, ਠੀਕ ਆ।
ਹੂੰ
ਤੇ ਅੱਜ ਮੈਂ ਵੀ ਰਾਤ ਨੂੰ ਬਾਰਾਂ ਵਜੇ ਪਾਣੀ ਮੰਗੂੰਗਾ ਤੇਰੇ ਤੋਂ, ਉਦੋਂ ਬਾਅਦ ਮੈਂ ਸੌ ਜਾਣਾ ਤੇਰੇ ਆਉਣ ਤੱਕ, ਠੀਕ ਆ।
ਹੂੰ ਮੈਂ ਕਿਹਾ ਜਮਾ ਜਮਾ।
ਹਾਂ, ਤੇ ਇੱਕ ਪੈਰ ਧੋਇਆ ਕਰ। ਪਹਿਲਾਂ ਪਤਾ ਘਰ ਵਾਲੀਆਂ ਕੀ ਕਰਦੀਆਂ ਸੀ, ਇੱਕ ਉਹਦੇ 'ਚ ਨਾ ਕਿਸੇ ਚੀਜ਼ 'ਚ ਪੈਰ ਧੋ ਕੇ
ਹੁਣ ਨਾ ਜ਼ਿਆਦਾ ਨਾ ਬੋਲਿਓ, ਹੁਣ ਚੁੱਪ ਕਰ ਜਿਓ, ਹੁਣ ਚੁੱਪ ਕਰ ਜਿਓ ਇਹ ਤੋਂ ਬਾਅਦ।
ਉਹ ਪਾਣੀ ਨੂੰ ਪੀਂਦੀਆਂ ਹੁੰਦੀਆਂ ਸੀ।
ਤੇ ਬੰਦੇ ਕੀ ਕਰਦੇ ਹੁੰਦੇ ਸੀ?
ਬੰਦਾ ਤਾਂ ਫਿਰ ਬੰਦਾ ਹੁੰਦਾ ਵਾ।
ਤੇ ਉਹ ਆਪਦੀਆਂ ਮਾਵਾਂ ਨੂੰ ਕੀ ਕਰਦੇ ਹੁੰਦੇ ਸੀ? ਉਹ ਆਪਦੀਆਂ ਮਾਵਾਂ ਦੇ ਪੈਰ ਧੋ ਕੇ ਪੀਂਦੇ ਹੁੰਦੇ ਸੀ।
ਹਾਂ,
ਹਾਂ, ਤੁਸੀਂ ਪੀ ਲਿਆ ਕਰੋ ਫਿਰ।
ਮੈਂ ਪੀ ਲਿਆ ਕਰੂੰਗਾ, ਇਹਦੀ ਕਿਹੜੀ ਗੱਲ ਆ।
ਬਾ ਫਿਰ ਪਹਿਲਾਂ ਤੁਸੀਂ ਪਹਿਲ ਕਰੋ, ਫਿਰ ਆਪਾਂ ਵੀ ਕਰ ਲਾਂਗੇ।
ਮਾਂ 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 ਦੇ ਪੈਰਾਂ ਦੇ ਵਿੱਚ ਜੰਨਤ ਹੁੰਦੀ ਆ, ਇਹਦੀ ਕਿਹੜੀ ਗੱਲ ਆ।
ਹਾਂ, ਤੇ ਫਿਰ ਪੈਰ ਨੱਪਿਆ ਕਰੋ ਨਾ, ਰੋਜ਼ ਨੱਪਿਆ ਕਰੋ।
ਨੱਪ ਦਿਆ ਕਰੂੰਗਾ।
ਹਾਂ,
ਤੂੰ ਤੂੰ ਤਾਂ ਲਾ ਲਾ ਕੇ ਗੱਲਾਂ ਕਰਨ ਲੱਗ ਗਈ ਮੇਰੇ ਨਾਲ।
ਨਾ ਲਾ ਲਾ ਕੇ ਕਿਉਂ, ਸਿੱਧੀਆਂ ਗੱਲਾਂ ਕਰਦੀ ਪਈ ਆ ਮੈਂ ਤਾਂ।
ਤੁਸੀਂ ਨੱਪਿਆ ਕਰੋ ਨਾ ਪਹਿਲਾਂ, ਪਾਣੀ ਪੀਆ ਕਰੋ।
ਗੱਲ ਤਾਂ ਇਹਨੂੰ ਤਾਂ ਘੋਰ ਕਲਯੁੱਗ ਕਹਿੰਦੇ ਆ।
ਇਹਨੂੰ ਕਹਿੰਦੇ ਆ।
ਅੱਗੇ ਅੱਛਾ ਜੀ ਹਾਂਜੀ ਹੁੰਦੀ ਸੀ, ਅੱਜ ਕੱਲ ਉਹ ਜ਼ਬਾਨ ਜ਼ਬਾਨਾਂ ਲੱਗੀਆਂ ਹੋਈਆਂ ਐਡੀਆਂ ਐਡੀਆਂ ਅੱਧਾ ਅੱਧਾ ਕਿਲੋ ਦੀਆਂ ਜਿਹੜੀਆਂ ਹੈਗੀਆਂ ਹਨਾ, ਪੜ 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 ਚੱਲਦੀਆਂ।
ਹਾਂ ਹਾਂ ਹੋਰ ਹੋਰ ਹੂੰ ਹੂੰ ਹੂੰ
ਚਲੋ ਚੱਲ, ਭੈਣ ਮੇਰਾ ਇੰਤਜ਼ਾਰ ਕਰ ਰਹੇ ਆ।
ਆ ਜਾ, ਕੰਮ ਕਰੋ। ਹੂੰ। ਸਿਰ ਦੁਖੀ ਜਾਂਦਾ।
ਫਿਰ ਤੂੰ ਸੱਤ ਜਨਮਾਂ 'ਚ ਮੇਰੀ ਘਰ, ਤੂੰ ਨਹੀਂ ਚਾਹੁੰਦੀ ਤੂੰ ਸੱਤ ਜਨਮ ਮੇਰੇ ਘਰ ਵਾਲੀ ਬਣ ਕੇ ਆਵੇਂ?
ਜੇ ਸਿਰ ਨਾ ਯਾਰ, ਸੱਚੀ ਸਿਰ।
ਐਡੀ ਵੱਡੀ ਸਮਾਈਲ ਐਡੀ ਕਿ ਤੂੰ ਸੱਤ ਤੋਂ ਵੀ ਜ਼ਿਆਦਾ ਚਾਹੁੰਦੀ ਆ?
ਮੈਂ ਤਾਂ ਜਨਮ ਹੀ ਇੱਕ ਲੈਣਾ ਸੀ, ਉਹ ਲੈ ਲਿਆ ਬਸ। ਹੁਣ ਮੈਂ ਦੁਬਾਰਾ ਜਨਮ ਨਹੀਂ ਲੈਣਾ ਹੈਂ।
ਨਹੀਂ, ਤੂੰ ਸੱਤ ਜਨਮਾਂ ਤੋਂ ਇੰਨਾ ਹੱਸੀ ਕਿਉਂ?
ਹੁਣ ਮੈਂ ਦੁਬਾਰਾ ਹੁਣ ਮੈਂ ਜਨਮ ਹੀ ਲਈ ਜਾਊਂਗੀ ਦੱਸ। ਭਗਤੀ ਭਾਵਨਾ ਚ ਲੀਨ ਹੋ ਕੇ ਆਪਦਾ ਉੱਥੇ ਪਰਮਾਤਮਾ ਕੋਲੇ ਰਵਾਂਗੇ।
ਹਾਂ। ਜੇ ਮੰਨ ਲਾ ਅਗਲਾ ਜਨਮ ਦਿਨ ਜਨਮ ਜ-
ਨਹੀਂ, ਹਾਂ, ਅਗਲੇ ਜਨਮ ਚ ਜੇ ਜਨਮ ਦੇਣਾ ਫਿਰ ਤਾਂ ਮੈਂ ਕਹੂੰਗੀ ਹੋਈ।
ਜੇ ਚਾਹ ਬਣਾ,
ਕੀ
ਚਾਹ ਬਣਾ, ਦੁਪਹਿਰ ਦੇ ਢਾਈ ਵਜੇ ਆ ਯਾਰ।
ਤੁਸੀਂ ਕੱਲ ਕਿਹਾ ਸੀ, ਤੁਸੀਂ ਕਿਹਾ ਸੀ ਆਉਣ ਸਾਰ ਪੈ ਜਿਆ ਕਰ।
ਚਾਹ ਪੈ ਪੰਜ ਮਿੰਟ, ਦੋ ਵੱਜ ਕੇ ਚਾਲੀ ਮਿੰਟ ਤੇ ਚਾਹ ਬਣਾ ਦੀ।
ਚਲ ਠੀਕ ਆ।
ਮੈਂ ਕਿਹਾ ਥੋੜੀ ਫੀਲਿੰਗ ਜੀ ਚੱਕ ਕੇ ਦੇਖ ਲਈਏ। ਜਨਵਰੀ ਮਹੀਨੇ 'ਚ ਇਹ ਲੈ ਕੇ ਆਂਦੀ ਸੀ ਥਰਮੋਸ ਚੀਨੀ ਦੀ, ਕਦੇ ਯੂਜ਼ ਹੀ ਨਹੀਂ ਕੀਤੀ, ਅੱਜ ਮਿੱਟੀ ਨਾਲ ਭਰੀ ਪਈ ਸੀ। ਮੈਂ ਕਿਹਾ ਚੱਲ ਇਹ ਦੇਖਦੇ ਆ ਚਾਹ ਨਿਕਲਦੀ ਕਿਵੇਂ ਆ, ਪਰ ਬਹੁਤ ਵਧੀਆ ਰਹੀ ਬਹੁ ਤੇ ਲੱਗਦੀ ਵੀ ਘੈਂਟ ਆ। ਜਿਵੇਂ ਮੰਨ ਲਓ ਜੇ ਕੋਈ ਮਹਿਮਾਨ ਆਇਆ ਹੋਵੇ ਤਾਂ ਆਪਾਂ ਇਹਨੂੰ ਭਰ ਕੇ ਇਹਦੇ ਵਿੱਚੋਂ ਦੀ ਉਹ ਜਿਵੇਂ ਦੇ ਸਕਦੇ ਆ, ਵਧੀਆ ਲੱਗਦੀ ਹੈ ਗੱਲਬਾਤ ਤੇ ਸੋਹਣੀ ਲੱਗੀ, ਤਾਂ ਕਰਕੇ ਆ ਇਦਾਂ ਕਰਕੇ ਦੇਖਿਆ ਸੀ। ਨਹੀਂ, ਇਹ ਤਾਂ ਬਾਹਲਾ ਕੀ ਲੱਡੂ ਆ, ਸਾਰਿਆਂ ਨੂੰ ਤੰਗ ਇੱਕ ਨੱਕੋ ਵੱਡੋ ਕੀਤਾ ਆ ਇਹਨੇ ਸਵੇਰੇ।
ਲੱਡੂ ਆ ਚੱਲ।
ਅੱਜ ਇਹਨੇ ਕਿੰਨਾ ਤੰਗ ਖੌਰੂ ਪਾਇਆ।
ਜੇ ਤੰਗ ਨਹੀਂ ਕਰਨਾ ਬੱਚਿਆਂ ਨੇ, ਹੋਰ ਕੀ ਕਰਨਾ ਵਾ?
ਹੂੰ ਹਾਂ।
ਤੂੰ ਬੱਚਾ, ਤੂੰ ਤਾਂ ਸ਼ੈਤਾਨ ਬੱਚਾ ਇੱਕ ਨੰਬਰ ਦਾ।
ਬੱਚਾ ਤਾਂ ਹੈਗਾ ਵਾ ਨਾ।
ਆ ਲਤਰੋ ਜੀ ਆਪਦੀ ਅੰਦਰ ਰੱਖਿਆ ਕਰ, ਜ਼ਿਆਦਾ ਪੜਪੜ ਚਲਾਇਆ ਨਾ ਕਰ।
ਲਓ।
ਸਵੇਰੇ ਲਹੂ ਪੀ ਲਿਆ ਨੇ ਅੱਜ, ਮੈਂ ਕੋਈ ਨਹੀਂ ਵੀਡੀਓ ਬਣਾਈ।
ਕੋਈ
ਬਾਅਦ ਚ ਕੀ ਆ, ਤੇਰੀ ਮੰਮੀ ਨੇ ਮੈਨੂੰ ਸਮਝਾਤਾ।
ਹੂੰ
ਨਾ ਖਾਈ ਚੱਲ,
ਲਓ।
ਗਰਮੀ ਆ।
ਪੈ ਜਾ ਮੰਮਾ ਕੋਲ ਪੈ ਸੋਨਾ।
ਬਨਾਨਾ ਸ਼ੇਕ ਬਣਾ ਲਓ।
ਹੂੰ।
ਹੂੰ ਇਕੱਠਾ ਹੀ ਫਿਰ ਮਾਂ ਦੀ ਮਮਤਾ ਜਾਗ ਪੈਂਦੀ ਆ।
ਹਮ।
ਹਾਂ ਜੀ ਜੀ।